ਇਹ ਖਬਰ ਉਸ ਸਟਰੀਟ ਦੀ ਤੁਹਾਨੂੰ ਲਾਈਟਿੰਗ ਦਿਖਾਉਣੇ ਆ। ਇਹ ਤੁਸੀਂ ਦੇਖ ਸਕਦੇ ਹੋ, ਬੜੇ ਸ਼ਾਨਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ ਹੋਇਆ ਹੈ ਤੇ ਅੰਦਰ ਪੂਰੀ ਤਰ੍ਹਾਂ ਲਾਈਟਿੰਗ ਹੈ ਜਿਹੜੀ ਹੋਈ ਆ। ਆਪਾਂ ਹੌਲੀ ਹੌਲੀ ਚੱਲਦੇ ਵੀ ਆ ਤੇ ਦਿਖਾਉਣੇ ਵੀ ਆ ਤੁਹਾਨੂੰ ਅੰਦਰ। ਕਿਲ੍ਹਾ ਮੁਬਾਰਕ ਵਾਲੇ ਪਾਸੇ, ਇਹ ਕਿਲ੍ਹਾ ਮੁਬਾਰਕ ਤੇ ਇਹ ਐਂਟਰੀ ਆਪਣੀ ਦੁਬਾਰਾ ਉੱਥੇ। ਤੇ ਆਪਾਂ ਹੁਣ ਚੱਲਾਂਗੇ ਟਿੱਲਾ ਬਾਬਾ ਫਰੀਦ ਦੇ ਅੰਦਰ। ਕੰਮਿਆਣਾ ਗੇਟ ਵੀ ਇਹਨੂੰ ਕਹਿੰਦੇ ਆ, ਕੰਮਿਆਣਾ ਚੌਕ ਕਹਿੰਦੇ ਆ। ਅੱਜ ਕੱਲ੍ਹ ਮੱਛੀ ਚੌਕ ਇਹਨੂੰ ਸਜਾਇਆ ਹੋਇਆ ਤੇ ਘੁੰਮ ਕੇ ਤੁਹਾਨੂੰ ਇਹਨੂੰ ਦਿਖਾਉਣੇ ਆ ਸਾਰੇ ਪਾਸਿਓਂ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. 12ਵੀਂ ਸਦੀ ਦੇ ਪ੍ਰਮੁੱਖ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੀ ਯਾਦ ਵਿੱਚ Faridkot ਵਿੱਚ ਮੇਲਾ ਲੱਗਣ ਵਾਲਾ ਹੈ। 19 ਤੋਂ 23 ਸਤੰਬਰ ਤੱਕ ਮੇਲਾ ਲੱਗੂਗਾ ਤੇ ਉਸ ਤੋਂ ਪਹਿਲਾਂ Faridkot ਸ਼ਹਿਰ ਦੇ ਕੋਨੇ-ਕੋਨੇ ਨੂੰ, ਚੌਂਕਾਂ ਨੂੰ ਸਜਾਇਆ ਹੋਇਆ ਹੈ। ਅੱਜ ਤੁਹਾਨੂੰ ਸ਼ਹਿਰ ਕਿਸ ਤਰ੍ਹਾਂ ਜਗਮਗ ਕਰ ਰਿਹਾ, ਚੌਕ ਕਿਸ ਤਰ੍ਹਾਂ ਜਗਮਗ ਕਰ ਰਹੇ ਆ, ਉਹ ਦਿਖਾਉਣ ਲਈ ਨਿਕਲੇ ਆ। ਚੌਕ ਹੈ ਇਸ ਵੇਲੇ ਫਿਲਹਾਲ ਜਿਹੜੇ ਉਹ ਪੂਰੀ ਤਰ੍ਹਾਂ ਸਜਾਏ ਹੋਏ ਆ। ਮੇਰੇ ਨਾਲ ਬੋਨੀ ਜੀ ਆ ਸਾਡੇ, ਚੱਲ ਪਏ ਆ ਉਹ ਵੀ ਨਾਲ, ਤੇ ਤੁਹਾਨੂੰ ਦਿਖਾਉਣੇ ਆ। ਪਹਿਲਾਂ ਪਹੁੰਚ ਚੁੱਕੇ ਆਪਾਂ ਮੱਛੀ ਚੌਂਕ ਦੇ ਵਿੱਚ, ਜਗਮਗ ਕਰ ਰਿਹਾ। ਉਸ ਤੋਂ ਬਾਅਦ ਹੋਰ ਜਿਹੜੇ ਚੌਕ ਹੈ ਜਗਮਗ ਕਰ ਰਹੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਮੱਛੀ ਚੌਕ ਦੇ ਵਿੱਚ ਪਹੁੰਚੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੰਮਿਆਣਾ ਗੇਟ ਵੀ ਇਹਨੂੰ ਕਹਿੰਦੇ ਆ, ਕੰਮਿਆਣਾ ਚੌਕ ਕਹਿੰਦੇ ਆ। ਅੱਜ ਕੱਲ੍ਹ ਮੱਛੀ ਚੌਕ ਇਹਨੂੰ ਸਜਾਇਆ ਹੋਇਆ ਤੇ ਘੁੰਮ ਕੇ ਤੁਹਾਨੂੰ ਇਹਨੂੰ ਦਿਖਾਉਣੇ ਆ ਸਾਰੇ ਪਾਸਿਓਂ ਕਿ ਇਹ ਕਿਸ ਤਰ੍ਹਾਂ ਸਜਿਆ ਹੋਇਆ ਇਹ। ਆ ਤੁਸੀਂ ਦੇਖ ਸਕਦੇ ਹੋ ਚੌਕ, ਬਾਬਾ ਫਰੀਦ ਜੀ ਦੇ ਸ਼ਲੋਕ ਲਿਖੇ ਹੋਏ, ਚਾਰੇ ਪਾਸੇ ਫੁਹਾਰਾ ਚੱਲ ਰਿਹਾ ਤੇ ਨਾਲ ਦੀ ਨਾਲ ਇਹ ਜਿਹੜਾ ਸਜਾਇਆ ਗਿਆ, ਲਾਈਟਾਂ ਪੂਰੀ ਤਰ੍ਹਾਂ ਲਾਈਆਂ ਹੋਈਆਂ। ਸ਼ਹਿਰ ਦਾ ਜਿਹੜਾ ਹਿੱਸਾ ਦੇਖ ਸਕਦੇ ਹੋ ਤੁਸੀਂ ਜਗਮਗ ਕਰ ਰਹੇ, ਜਿਹੜੇ ਪੋਲ ਆ, ਲਾਈਟਾਂ ਦੇ ਪੋਲ ਆ, ਸਟਰੀਟ ਲਾਈਟਾਂ ਦੇ, ਉਹ ਵੀ ਸਜਾਏ ਹੋਏ ਆ। ਤੇ ਆਹ ਜਿਹੜੇ ਮੇਲੀ ਹੈ ਨਾ, ਜਿਹੜੇ ਮੇਲਿਆਂ ਦੇ ਵਿੱਚ ਵਿਸ਼ੇਸ਼ ਤੌਰ ਤੇ ਆਉਂਦੇ ਆ ਸਮਾਨ ਲੈ ਕੇ ਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਸਮਾਨ ਲੈ ਕੇ ਪਹੁੰਚੇ ਹੋਏ ਆ, ਇਹਨਾਂ ਕੋਲੇ ਵੀ ਰੌਸ਼ਨੀਆਂ ਬਾਰੇ ਰੰਗ ਬਰੰਗੇ ਆਏ ਹੋਏ ਆ। ਬਾਬਾ ਫਰੀਦ ਜੀ ਵੱਲ ਨੂੰ ਆਪਾਂ ਚੱਲੇ ਆ, ਕਿਉਂਕਿ ਬਾਬਾ ਫਰੀਦ ਜੀ ਵਾਲੀ ਜਿਹੜੀ ਹੈਰੀਟੇਜ ਸਟਰੀਟ ਬਣਾਈ ਗਈ ਸੀ, ਉਸ ਨੂੰ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਸਜਾਇਆ ਗਿਆ। ਤੇ ਇਹਦੇ ਹੁਣ ਤਾਂ ਇਧਰਲੇ ਪਾਸੇ ਵਾਲੀ ਜਿਹੜੀ ਆ ਸਟਰੀਟ ਜਿਹੜੀ ਇਧਰੋਂ ਵੜਦੀ ਆ, ਆਪਾਂ ਬਾਬਾ ਫਰੀਦ ਵਾਲੇ ਮੇਨ ਜਾਵਾਂਗੇ। ਇਹ ਸਟਰੀਟ ਨੂੰ ਵੀ ਸਜਾਇਆ ਹੋਇਆ, ਝੰਡੀਆਂ ਲਾਈਆਂ ਤੇ ਉਧਰ ਤਾਂ ਲਾਈਟਿੰਗ ਵੀ ਕੀਤੀ ਹੋਈ ਆ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ। ਬਾਬਾ ਫਰੀਦ ਜੀ ਦੀ ਪਵਿੱਤਰ ਗੋਦ ਵਿੱਚ ਜੀ ਆਇਆਂ ਨੂੰ। ਆਪਾਂ ਪਹੁੰਚ ਗਏ ਹਾਂ ਬਾਬਾ ਫਰੀਦ ਜੀ ਦੀ ਟਿੱਲਾ ਬਾਬਾ ਫਰੀਦ ਵਾਲੀ ਸਟਰੀਟ ਵਿੱਚ, ਜਿਹਨੂੰ ਹੈਰੀਟੇਜ ਸਟਰੀਟ ਕਹਿੰਦੇ ਆ। ਉਸ ਸਟਰੀਟ ਦੀ ਤੁਹਾਨੂੰ ਲਾਈਟਿੰਗ ਦਿਖਾਉਣੇ ਆ। ਇਹ ਤੁਸੀਂ ਦੇਖ ਸਕਦੇ ਹੋ, ਬੜੇ ਸ਼ਾਨਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ ਹੋਇਆ ਹੈ ਤੇ ਅੰਦਰ ਪੂਰੀ ਤਰ੍ਹਾਂ ਲਾਈਟਿੰਗ ਹੈ ਜਿਹੜੀ ਹੋਈ ਆ। ਆਪਾਂ ਹੌਲੀ ਹੌਲੀ ਚੱਲਦੇ ਵੀ ਆ ਤੇ ਦਿਖਾਉਣੇ ਵੀ ਆ ਤੁਹਾਨੂੰ ਅੰਦਰ ਸਾਰੀ ਜਿਹੜੀ ਲਾਈਟਿੰਗ ਆ ਉਹ ਕਿਸ ਤਰ੍ਹਾਂ ਕੀਤੀ ਹੋਈ ਆ ਮੇਲੇ ਨੂੰ ਲੈ ਕੇ ਤੇ ਕਿਸ ਤਰ੍ਹਾਂ ਸਜਾਇਆ ਹੋਇਆ ਹੈ ਇਸ ਹੈਰੀਟੇਜ ਸਟਰੀਟ ਨੂੰ। ਤੁਸੀਂ ਦੇਖ ਸਕਦੇ ਹੋ ਬਾਬਾ ਫਰੀਦ ਜੀ, ਟਿੱਲਾ ਬਾਬਾ ਫਰੀਦ ਵਾਲੀ ਹੈਰੀਟੇਜ ਸਟਰੀਟ ਕਿਸ ਤਰ੍ਹਾਂ ਸਜਾਈ ਹੋਈ ਹੈ।
ਹੌਲੀ ਹੌਲੀ ਚੱਲਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਇਸ ਸਟਰੀਟ ਦਾ ਅੱਗੇ ਟਿੱਲਾ ਬਾਬਾ ਫਰੀਦ ਦਾ ਜਿਹੜਾ ਗੁਰਦੁਆਰਾ ਸਾਹਿਬ ਆ ਗਿਆ ਤੇ ਉਸ ਨੂੰ ਵੀ ਪੂਰੀ ਤਰ੍ਹਾਂ ਸਜਾਇਆ ਹੋਇਆ ਹੈ। ਆਪਾਂ ਹੌਲੀ ਹੌਲੀ ਚੱਲਾਂਗੇ, ਪਹਿਲਾਂ ਸਿੱਧੇ ਤੁਹਾਨੂੰ ਕਿਲ੍ਹੇ ਤੱਕ ਦਿਖਾਵਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈ, ਉਸ ਤੋਂ ਬਾਅਦ ਫਿਰ ਅੰਦਰ ਕਿਸ ਤਰ੍ਹਾਂ ਸਜਾਵਟ ਕੀਤੀ ਹੈ ਉਹ ਦਿਖਾਵਾਂਗੇ। ਇਹ ਸਟਰੀਟ ਹੈ ਜਿਹੜੀ ਟਿੱਲਾ ਬਾਬਾ ਫਰੀਦ ਦੀ ਬਿਲਡਿੰਗ ਹੈ ਜਿਹੜੀ ਇੱਥੋਂ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹੁਣੇ ਤੋਂ ਹੀ ਇੱਥੇ ਰੌਣਕਾਂ ਜਿਹੜੀਆਂ ਬਾਬਾ ਫਰੀਦ ਦੇ ਮੇਲੇ ਨੂੰ ਲੈ ਕੇ ਹੁਣੇ ਤੋਂ ਹੀ ਰੌਣਕਾਂ ਸ਼ੁਰੂ ਹੋ ਗਈਆਂ। ਹਾਲਾਂਕਿ 19 ਤਰੀਕ ਨੂੰ ਮੇਲਾ ਸ਼ੁਰੂ ਹੋਣਾ ਅਰਦਾਸ ਦੇ ਨਾਲ, ਪਰ ਇਸ ਦੀ ਸਜਾਵਟ ਹੈ ਜਿਹੜੀ ਉਹ ਤੁਹਾਨੂੰ ਕੀਤੀ ਹੋਈ ਦਿਖਾ ਦੇ ਹਾਂ। ਪਹਿਲਾਂ ਕਿਲ੍ਹਾ ਤੱਕ ਆਪਾਂ ਚੱਲਾਂਗੇ। ਇਹ ਮੇਨ ਗੇਟ ਹੈ ਟਿੱਲਾ ਬਾਬਾ ਫਰੀਦ ਜੀ ਦਾ। ਇੱਥੇ ਆਪਾਂ ਵਾਪਸੀ ਤੇ ਆਉਣੇ ਆ, ਅੰਦਰ ਦੀ ਲਾਈਟਿੰਗ ਦਿਖਾਉਣੇ ਆ ਤੇ ਪਹਿਲਾਂ ਤੁਹਾਨੂੰ ਇਹ ਦਿਖਾਉਣੇ ਆ ਕਿੱਥੋਂ ਤੱਕ ਲਾਈਟਿੰਗ ਕੀਤੀ ਹੋਈ ਹੈ, ਸਜਾਵਟ। ਅੱਗੇ ਕਿਲ੍ਹਾ ਮੁਬਾਰਕ ਆ ਤੇ ਇਤਿਹਾਸ ਆ ਜਿਹੜਾ ਬਾਬਾ ਫਰੀਦ ਜੀ ਦਾ ਉਸ ਕਿਲ੍ਹੇ ਦੇ ਨਾਲ ਜੁੜਦਾ। ਤੇ ਇੱਥੇ ਤੁਹਾਨੂੰ ਇਹਦਾ ਜਿਹੜਾ ਕਿੱਥੋਂ ਤੱਕ ਲਾਈਟਿੰਗ ਕੀਤੀ ਆ ਉਹ ਤੁਹਾਨੂੰ ਹਿੱਸਾ ਦਿਖਾਉਣੇ ਆ। ਇਹ ਪੂਰੀ ਤਰ੍ਹਾਂ ਜਿਹੜੀ ਲਾਈਟਿੰਗ ਆ ਤੁਸੀਂ ਦੇਖ ਸਕਦੇ ਹੋ, ਸਾਰੀ ਗਲੀ ਪੂਰੀ ਤਰ੍ਹਾਂ ਝੰਡੀਆਂ ਤੇ ਲੜੀਆਂ ਲਾ ਕੇ ਪੂਰੀ ਤਰ੍ਹਾਂ ਸਜਾਈ ਹੋਈ ਆ। ਤੇ ਅੱਗੇ ਮੇਨ ਗੇਟ ਹੈ ਕਿ ਇੱਧਰਲੇ ਪਾਸੇ ਮੇਨ ਗੇਟ ਆ ਜਿਹੜਾ ਕਿਲ੍ਹਾ ਮੁਬਾਰਕ ਵਾਲੇ ਪਾਸੇ, ਇਹ ਉਹ ਗੇਟ ਆ। ਤੇ ਆਪਾਂ ਇੱਧਰੋਂ ਕੰਮਣ ਗੇਟ ਵਾਲੇ ਪਾਸਿਓਂ ਵੜੇ ਆ, ਉਧਰ ਇੱਕ ਗੇਟ ਆ, ਉਧਰੋਂ ਆਪਾਂ ਐਂਟਰ ਕੀਤਾ। ਤੇ ਤੁਸੀਂ ਦੇਖ ਸਕਦੇ ਹੋ ਟੈਂਟ ਦੇ ਨਾਲ ਲਾ ਕੇ ਸ਼ਾਨਦਾਰ ਹੈ। ਬਾਬਾ ਫਰੀਦ ਜੀ ਦੀ ਨਗਰੀ 'ਚ ਤੁਹਾਡਾ ਸਵਾਗਤ ਆ। ਤੇ ਇਹ ਆ ਗਿਆ ਕਿਲ੍ਹਾ ਮੁਬਾਰਕ। ਇੱਥੋਂ ਆਪਾਂ ਚੌਂਕ ਚੋਂ ਵਾਪਸ ਘੁੰਮਾਂਗੇ ਤੇ ਫਿਰ ਤੁਹਾਨੂੰ ਲੈ ਕੇ ਚੱਲਾਂਗੇ ਅੰਦਰ ਟਿੱਲਾ ਬਾਬਾ ਫਰੀਦ ਜੀ ਦੇ ਅੰਦਰ, ਉੱਥੇ ਕਿਸ ਤਰ੍ਹਾਂ ਸਜਾਵਟ ਕੀਤੀ ਗਈ ਆ। ਅੱਜ ਤੋਂ ਹੋ ਗਈ ਆਪਣੀ ਦੁਬਾਰਾ ਐਂਟਰੀ ਇਸ ਗਲੀ ਦੇ ਵਿੱਚ, ਇਧਰਲੇ ਪਾਸਿਓਂ ਕਿਲ੍ਹਾ ਮੁਬਾਰਕ ਵਾਲੇ ਪਾਸੇ। ਇਹ ਕਿਲ੍ਹਾ ਮੁਬਾਰਕ ਤੇ ਇਹ ਐਂਟਰੀ ਆਪਣੀ ਦੁਬਾਰਾ ਉੱਥੇ। ਤੇ ਆਪਾਂ ਹੁਣ ਚੱਲਾਂਗੇ ਟਿੱਲਾ ਬਾਬਾ ਫਰੀਦ ਦੇ ਅੰਦਰ ਤੇ ਉੱਥੇ ਕਿਸ ਤਰ੍ਹਾਂ ਸਜਾਵਟ ਕੀਤੀ ਗਈ ਹੈ, ਕਿਸ ਤਰ੍ਹਾਂ ਜਗਮਗ ਕਰ ਰਿਹਾ ਹੈ ਸਾਰਾ ਇਹ ਏਰੀਆ, ਰੰਗੀਨੀਆਂ ਕਿਸ ਤਰ੍ਹਾਂ ਇੱਥੇ ਲੜੀਆਂ ਦੀਆਂ, ਲਾਈਟਾਂ ਦੀਆਂ ਤੇ ਝੰਡੀਆਂ ਦੀਆਂ, ਉਹ ਤੁਹਾਨੂੰ ਦਿਖਾਵਾਂਗੇ। ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਇਸ ਨੂੰ ਪ੍ਰਬੰਧਕਾਂ ਨੇ ਸਜਾਇਆ ਹੋਇਆ ਹੈ। ਟਿੱਲਾ ਬਾਬਾ ਫਰੀਦ ਪਹੁੰਚ ਚੁੱਕੇ ਹਾਂ, ਅੰਦਰ ਚੱਲਾਂਗੇ। ਮੇਲੇ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਸਜਾਵਟਾਂ, ਕਿਸ ਤਰ੍ਹਾਂ ਰੌਣਕਾਂ ਤੁਸੀਂ ਦੇਖ ਸਕਦੇ ਹੋ। ਸ਼ਰਧਾਵਾਨ ਸ਼ਰਧਾਲੂ ਪ੍ਰਬੰਧਕ ਆ ਜਿਹੜਾ ਰਾਸ਼ਨ ਵਗੈਰਾ ਜਿਹੜਾ ਲੰਗਰ ਲੱਗਣਾ ਉਹ ਸਾਰਾ ਕੁਝ ਲੈ ਕੇ ਆਏ ਆ। ਅੰਦਰ ਕਿਸ ਤਰ੍ਹਾਂ ਦੀ ਰੌਣਕ ਆ ਤੁਹਾਨੂੰ ਲੈ ਕੇ ਚੱਲਦੇ ਅੰਦਰ ਤੇ ਦਿਖਾਉਣੇ ਆ। ਇੱਥੇ ਪਰਚੀ ਮਿਲਦੀ ਆ ਕੜਾਹ ਪ੍ਰਸ਼ਾਦ ਦੇ ਲਈ ਤੇ ਇਹ ਅੰਦਰ ਦੀ ਲਾਈਟਿੰਗ ਆ ਬਾਬਾ ਫਰੀਦ ਜੀ ਦੇ ਇੱਥੋਂ ਪਾਏ ਗਏ ਸਰੂਪ ਤੇ ਇੱਥੋਂ ਐਂਟਰੀ ਆ ਅੰਦਰ। ਟਿੱਲਾ ਬਾਬਾ ਫਰੀਦ ਦੇ ਅੰਦਰ ਜਿਸ ਤਰ੍ਹਾਂ ਲਾਈਟਿੰਗ ਕੀਤੀ ਗਈ ਆ, ਇਹ ਜਿਹੜਾ ਨਜ਼ਾਰਾ ਇਹ ਦੇਖਦੇ ਹੀ ਬਣਦਾ। ਦੇਖ ਸਕਦੇ ਹੋ ਕਿਸ ਤਰ੍ਹਾਂ ਸ਼ਾਨਦਾਰ ਤਰੀਕੇ ਦੇ ਨਾਲ ਇਹ ਲਾਈਟਿੰਗ ਹੈ ਜਿਹੜੀ, ਇਹ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਆ ਇਹਦੇ ਲਾਈਟਿੰਗ ਦੇ ਸਾਰੇ ਪਾਸੇ। ਉਹ ਬਾਬਾ ਫਰੀਦ ਹਾਲ ਆ ਜਿਹੜਾ ਫਰੀਦ ਹਾਲ ਆ, ਸਾਰੇ ਪਾਸੇ ਲੜੀਆਂ ਹੀ ਲੜੀਆਂ ਰੰਗ ਬਰੰਗੀਆਂ ਤੇ ਪੂਰੀ ਤਰ੍ਹਾਂ ਜਿਹੜਾ ਟਿੱਲਾ ਬਾਬਾ ਫਰੀਦ ਆ ਉਹ ਜਗਮਗ ਕਰਦਾ ਹੋਇਆ। ਸ਼ਰਧਾਲੂ ਪਹੁੰਚੇ ਹੋਏ ਆ ਸਾਰੇ ਤੇ ਇੱਥੇ ਜੋੜਿਆਂ ਦੀ ਸੇਵਾ ਜਿਹੜੀ ਉਹ ਚੱਲਦੀ ਆ। ਜਿੰਨੇ ਵੀ ਆਉਂਦੇ ਨੇ ਪ੍ਰਬੰਧਕ ਲੋਕ, ਸ਼ਰਧਾਲੂ ਮੱਥਾ ਟੇਕਣ ਇੱਥੇ ਆਉਂਦੇ ਨੇ, ਉਹਨਾਂ ਦੇ ਜੋੜੇ ਇੱਥੇ ਰੱਖੇ ਜਾਂਦੇ ਨੇ। ਜੋੜਾ ਘਰ ਆ, ਟੋਕਨ ਦਿੱਤਾ ਜਾਂਦਾ ਬਕਾਇਦਾ ਤੇ ਫਿਰ ਇੱਥੋਂ ਲੋਕ ਚੱਲ ਕੇ ਸ਼ਰਧਾਲੂ ਆਪਣੇ ਇੱਧਰ ਮੱਥਾ ਟੇਕਦੇ ਆ। ਦਿਖਾਉਣੇ ਆ ਅੰਦਰ ਕਿਸ ਤਰ੍ਹਾਂ ਨਤਮਸਤਕ ਹੋ ਰਹੇ ਨੇ ਲੋਕ। ਹੁਣੇ ਤੋਂ ਹੀ ਜਿਹੜੀਆਂ ਰੌਣਕਾਂ ਉਹ ਲੱਗਣੀਆਂ ਸ਼ੁਰੂ ਹੋ ਚੁੱਕੀਆਂ। ਤੇ ਵਾਹਣਾ ਜਿੱਥੇ ਬਾਬਾ ਫਰੀਦ ਜੀ ਨੇ ਜਿਹਦੇ ਨਾਲ ਹੱਥ ਪੂੰਝੇ ਸੀ, ਇਹਦਾ ਇੱਕ ਟੁਕੜਾ ਕੱਟ ਕੇ ਅੱਗੇ ਅੰਦਰ ਰੱਖਿਆ ਹੋਇਆ ਹੈ, ਜਿੱਥੇ ਬਾਬਾ ਫਰੀਦ ਜੀ ਦੇ ਆਪਾਂ ਮੱਥਾ ਟੇਕਦੇ ਹਾਂ ਤੇ ਇੱਥੇ ਚਿਰਾਗ ਜਗਦੇ ਨੇ, ਤੇਲ ਪਾਉਂਦੇ ਨੇ। ਬਹੁਤ ਸ਼ਰਧਾ ਦੇ ਨਾਲ ਲੋਕ ਇੱਥੇ ਮੱਥਾ ਟੇਕਦੇ ਨੇ। ਇਹ ਹਿੱਸਾ ਜੰਡ ਦਾ ਜਿਹੜਾ ਉਹ ਕੱਟ ਕੇ ਅੰਦਰ ਰੱਖਿਆ ਹੋਇਆ ਤੇ ਇਸ ਤੋਂ ਆਪਾਂ ਅੰਦਰ ਚੱਲਾਂਗੇ ਬਾਬਾ ਫਰੀਦ ਜੀ ਨੂੰ। ਹਰ ਪਾਸੇ ਲੜੀਆਂ ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਤੇ ਐਂਟਰੀ ਇੱਥੇ ਜਿੱਥੇ ਮੱਥਾ ਟੇਕਦੇ ਹਾਂ ਅਸੀਂ। ਸਭ ਤੋਂ ਪਹਿਲਾਂ ਜਿਹੜੀ ਇਹ ਫੋਟੋ ਆ ਜਿਹੜੀ ਸਭ ਤੋਂ ਪਹਿਲਾਂ ਇੱਥੇ ਲੱਗੀ ਸੀ, ਇਸ ਤੋਂ ਬਾਅਦ ਬਾਕੀ ਥਾਵਾਂ ਤੇ ਇਹ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਵਣ ਦਾ ਇਹ ਉਹ ਟੁਕੜਾ ਜਿਹੜਾ ਬਾਹਰ ਤੁਹਾਨੂੰ ਦਿਖਾਇਆ, ਉਸ ਦਾ ਹਿੱਸਾ ਇੱਥੇ ਕੱਟ ਕੇ ਰੱਖਿਆ ਹੋਇਆ ਹੈ। ਇੱਥੇ ਮੱਥਾ ਟੇਕਦੇ ਨੇ ਬਾਬਾ ਜੀ ਨੂੰ ਤੇ ਔਰ ਉਸ ਜਿੱਥੇ ਪਵਿੱਤਰ ਹੱਥ ਬਾਬਾ ਜੀ ਦੇ ਲੱਗੇ ਹੋਏ ਨੇ। ਪ੍ਰਸ਼ਾਦ ਇੱਥੇ ਮਿਲਦਾ, ਮਿਸ਼ਰੀ ਤੇ ਸ਼ੱਕਰ ਚੜ੍ਹਦੀ ਹੈ ਬਾਬਾ ਜੀ ਦੇ, ਤੁਸੀਂ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਇੱਥੋਂ ਹੁੰਦੀ ਹੈ ਪਰਿਕਰਮਾ ਤੇ ਪਰਿਕਰਮਾ ਕਰਕੇ ਉੱਪਰ ਦੀ ਜਦੋਂ ਅਸੀਂ ਜਾਂਦੇ ਹਾਂ ਤੇ ਅੱਗੇ ਅੱਗੇ ਜਾਊਗਾ ਲੰਗਰ ਹਾਲ। ਇਹ ਲੰਗਰ ਹਾਲ ਆ ਗਿਆ। ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਲਾਈਟਿੰਗ। ਤੇ ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਮੁੱਖ ਵਾਕ ਇੱਥੇ ਲਿਖਿਆ ਜਾਂਦਾ ਹੈ। ਹਰ ਰੋਜ਼ ਜਿਹੜਾ ਵਾਕ ਹੁੰਦਾ ਉਹ ਬਹੁਤ ਗਰੁੱਪਾਂ ਦੇ ਵਿੱਚ ਜਾਂਦਾ ਵੀ ਹੈ, ਪਰ ਇੱਥੇ ਮੁੱਖ ਵਾਕ ਆ ਜਿਹੜਾ ਉਹ ਲਿਖਿਆ ਜਾਂਦਾ। ਔਰ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਲੋਕ ਇੱਥੇ ਵੀ ਮੱਥਾ ਟੇਕਦੇ ਨੇ। ਗੁਰਬਾਣੀ ਦਾ ਪ੍ਰਵਾਹ ਜਿਹੜਾ ਉਹ ਲਗਾਤਾਰ ਇੱਥੇ ਚੱਲਦਾ ਰਹਿੰਦਾ। ਇਹ ਕਿਲ੍ਹੇ ਦਾ ਦੂਸਰਾ ਹਿੱਸਾ ਜਿੱਧਰ ਆਪਾਂ ਜੈਨ ਸਕੂਲ ਵਾਲੇ ਪਾਸੇ ਨਿਕਲਦੇ ਹਾਂ, ਇੱਧਰ ਜਿਹੜੀ ਫੂਡ ਸਟਰੀਟ ਬਣੀ ਹੋਈ ਆ ਤੇ ਜਿਹੜੀਆਂ ਲੜੀਆਂ ਵਗੈਰਾ ਬਾਬਾ ਫਰੀਦ ਜੀ ਦੀਆਂ ਇੱਥੋਂ ਤੱਕ ਇੱਧਰ ਵੀ ਲਾਈਆਂ ਹੋਈਆਂ, ਇਸ ਗਲੀ 'ਚ ਵੀ ਲੱਗੀਆਂ ਹੋਈਆਂ। ਹਾਲਾਂਕਿ ਬਹੁਤ ਸਾਰੇ ਚੌਕ ਆ ਜਿਹੜੇ ਉਹ ਰਹਿੰਦੇ ਆ ਹਜੇ ਸਜਾਉਣ ਵਾਲੇ, ਪਰ ਇਹ ਤੁਸੀਂ ਦੇਖ ਸਕਦੇ ਹੋ ਕਿ ਹਰ ਗਲੀ ਜਿੰਨੀ ਵੀ ਬਾਬਾ ਫਰੀਦ ਜੀ ਦੇ, ਟਿੱਲਾ ਬਾਬਾ ਫਰੀਦ ਵਾਲੇ ਪਾਸੇ ਜਾਂਦੀ ਹੈ, ਉਹਨੂੰ ਸਜਾਇਆ ਹੋਇਆ, ਲੜੀਆਂ ਲੱਗੀਆਂ ਹੋਈਆਂ। ਤੁਹਾਨੂੰ ਸਾਰੇ ਚੌਂਕ ਦਿਖਾਏ ਆ ਤੇ ਬਹੁਤ ਸਾਰੇ ਚੌਂਕਾਂ ਦੇ ਵਿੱਚ ਹਜੇ ਰਹਿੰਦੀਆਂ। ਉਹ 19 ਤਰੀਕ ਤੱਕ, ਕਿਉਂਕਿ ਮੇਲਾ 19 ਸਤੰਬਰ ਤੋਂ ਸ਼ੁਰੂ ਹੋਣਾ, ਉਦੋਂ ਤੱਕ ਜਿਹੜੇ ਉਹ ਸਾਰੇ ਚੌਕ ਆ ਉਹ ਸਜ ਜਾਣਗੇ। ਉਹ ਸਟਰੀਟ ਦੀ ਤੁਹਾਨੂੰ ਲਾਈਟਿੰਗ।